ਛੱਡ ਦੇ।
ਜੀ, ਜੀ।
ਕਿ ਕੁਰਬਾਨੀਆਂ ਤੁਸੀਂ ਨਹੀਂ ਦਿੱਤੀਆਂ, ਅਸੀਂ ਪੰਜਾਬੀਆਂ ਨੇ ਇੱਕ ਦੂਸਰੇ ਦੇ ਗਲੇ ਵੱਢੇ ਨੇ, ਅਸੀਂ ਪੰਜਾਬੀਆਂ ਨੇ ਮਾਰੇ ਗਏ ਆ, ਹੋਰ ਕੋਈ ਇੰਡੀਆ 'ਚ ਬੰਦਾ ਨਹੀਂ ਮਾਰਿਆ ਗਿਆ। ਤੁਹਾਨੂੰ ਦੱਸ ਦਿਓ ਕਿੱਥੇ ਇਹ ਫਸਾਦ ਹੈ? ਅਸੀਂ ਪੰਜਾਬੀ ਇੱਕ ਦੂਜੇ ਦੇ ਘਰ ਵੜੇ, ਅਸੀਂ ਪੰਜਾਬੀਆਂ ਨੇ ਇੱਕ ਦੂਸਰੇ ਦੀਆਂ ਕੁੜੀਆਂ ਚੁੱਕੀਆਂ, ਅਸੀਂ ਬੇਹੁਰਮਤੀਆਂ ਕੀਤੀਆਂ। ਔਰ ਭਾਵੇਂ ਲਹਿੰਦਾ ਪੰਜਾਬ ਹੋਏ ਤੇ ਭਾਵੇਂ ਚੜ੍ਹਦਾ ਪੰਜਾਬ ਹੋਏ, ਮਜ਼ਹਬ ਦੀ ਅਸੀਂ ਤਫਰੀਕ ਨਹੀਂ ਰੱਖੀ।
ਉਹਦੀ ਮਾਫੀ ਮੰਗੀਏ, ਸਹੀ ਗੱਲ।
ਉਹਦੀ ਮਾਫੀ ਸਾਨੂੰ ਮੰਗਣੀ ਪਈ, ਅੱਜ ਨਾ ਮੰਗੀਏ, ਕੱਲ੍ਹ ਮੰਗੀਏ। ਤੇ ਮੇਰੇ ਦਾਦਾ ਜਿਹੜੇ ਹੈੱਡ ਮਾਸਟਰ ਸਨ ਅੰਮ੍ਰਿਤਸਰ ਦੇ ਵਿੱਚ, ਉਹ ਲਾਹੌਰ 'ਚ ਪਹਿਲੇ ਹੀ ਸੈਟਲ ਹੋ ਗਏ ਸਨ। ਤੇ ਮੈਂ ਬੜੇ ਫਖਰ ਨਾਲ ਗੱਲ ਕਿਸੇ ਵੇਲੇ ਕਹਿਣਾ ਹੁੰਦਾ, ਔਰ ਪਹਿਲੀ ਵਾਰੀ ਮੈਂ ਕਹਿਣ ਲੱਗਾ ਕਿ ਉਹਨਾਂ ਦੇ ਜੇਹੜੇ ਆਪਣੇ ਸਿੱਖ ਸਟੂਡੈਂਟ ਸਨ, ਕਈ ਸਿੱਖ ਸਟੂਡੈਂਟ ਤੇ 10-12 ਸਿੱਖ ਸਟੂਡੈਂਟ ਤੇ ਉਹਨਾਂ ਦੀਆਂ ਫੈਮਲੀਆਂ ਨੂੰ ਬਾਹਿਫਾਜ਼ਤ ਅੰਮ੍ਰਿਤਸਰ ਪਹੁੰਚਾਇਆ ਸੀ ਪਾਕਿਸਤਾਨ ਬਣਨ ਤੋਂ ਬਾਅਦ। ਤੇ ਮੈਂ ਆਪਣੇ, ਜੀ, ਬਾਬਰ ਭਾਈ ਨੇ ਗੱਲ ਕੀਤੀ ਪੱਗਾਂ ਦੀ, ਤੇ ਮੈਂ ਇੱਕ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਸਾਰਿਆਂ ਕੋਲੋਂ ਔਨ ਬਿਹਾਫ ਆਫ ਮੁਸਲਮਾਨ ਪੰਜਾਬੀ ਮੈਂ ਮਾਫੀ ਮੰਗਣਾ ਹੈ ਕਿ ਜੋ ਅਸੀਂ ਤੁਹਾਡੇ ਨਾਲ ਕੀਤਾ, I apologize for that.
ਬੜਾ ਵੱਡੀ ਦਿਲ ਦੀ ਗੱਲ ਹੈ, ਬੜੇ ਵੱਡੇ ਦਿਲ ਦੀ ਗੱਲ ਹੈ।
ਬਹੁਤ ਸ਼ੁਕਰੀਆ, ਮਿਹਰਬਾਨੀ।